ਪਿਛਲੇ ਸਾਲ ਵੀ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਹੋਲਾ ਮਹੱਲਾ ਹੈ, ਉਹ ਪੂਰੇ ਕੁੱਲ ਜਹਾਨ ਦੇ ਵਿੱਚ ਸੰਗਤਾਂ ਆਉਂਦੀਆਂ ਤੇ ਸਭ ਨੂੰ ਬੜਾ ਚਾਅ ਹੁੰਦਾ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆ ਕੇ ਨਤਮਸਤਕ ਹੋਣ ਤੇ ਹੋਲਾ ਮਹੱਲਾ ਇੱਥੇ ਮਨਾਉਣ। ਇਸ ਕਰਕੇ ਪਿਛਲੇ ਸਾਲ ਵੀ ਸਾਡੇ ਵੱਲੋਂ ਇਹ ਸਫਾਈ ਅਭਿਆਨ ਚਲਾਇਆ ਗਿਆ ਸੀ। ਵੇਲੇ ਲੰਗਰ ਲੱਗਣੇ ਹੁੰਦੇ ਆ ਸੜਕਾਂ ਦੇ ਕੰਢੇ, ਉੱਥੇ ਹੀ ਗੰਦ ਪਿਆ ਹੁੰਦਾ ਤੇ ਉਸ ਨੂੰ ਕਾਫੀ ਭਰਪੂਰ ਹੁੰਗਾਰਾ ਮਿਲਿਆ ਸੀ। ਇਸ ਸਾਲ ਵੀ ਅਸੀਂ ਜਿਹੜਾ ਹੈ ਅੱਜ ਇਸ ਹੋਰ ਵੱਡੇ ਪੱਧਰ ਤੇ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ, ਤਾਂ ਕਿ ਸਾਡਾ ਸਾਰਾ ਹਲਕਾ ਮੇਨ ਰੋਡ ਤੇ ਜਿੱਥੇ ਜਿੱਥੇ ਵੀ ਗੰਦ ਆ ਉਸ ਨੂੰ ਸਾਫ਼ ਵੀ ਕਰਾਂਗੇ। ਪੇੜ ਪੌਦੇ ਜਿਹੜੇ ਸਟਰੀਟ ਲਾਈਟਸ ਬੰਦ ਹੈ ਉਹ, ਜਿੱਥੇ ਜਿੱਥੇ ਡਿਵਾਈਡਰ ਪੇਂਟ ਹੋਣੇ ਉਹ, ਜਿੱਥੇ ਜਿੱਥੇ ਸੜਕਾਂ ਦੀ ਰਿਪੇਅਰ ਹੋਣ ਵਾਲੀ ਹੈ, ਕੋਈ ਵੀ ਟੋਇਆ, ਕੋਈ ਵੀ ਹੋਰ ਜਿਹੜੇ ਪੈ ਉਹ ਹੈ ਉਹ ਸਭ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਅਸਹੂਲਤ ਦਾ ਜਿਹੜਾ ਹੈ ਸਾਹਮਣਾ ਨਾ ਕਰਨਾ ਪਵੇ ਤੇ ਜਿੰਨੀ ਵੀ ਸੰਗਤ ਆਵੇ ਉਹ ਆਨੰਦ ਦੇ ਨਾਲ ਅਨੰਦਪੁਰ ਸਾਹਿਬ ਇੱਥੇ ਮੱਥਾ ਟੇਕ ਸਕੇ। ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਕਤ ਹੋਵੇ, ਕਿਉਂਕਿ ਪਲਾਸਟਿਕ ਜਿੰਨਾ ਵੀ ਤੁਸੀਂ ਦੇਖਦੇ ਹੋ ਜਿਹੜਾ ਆਲੇ ਦੁਆਲੇ ਗੰਦ ਹੈ, ਪਲਾਸਟਿਕ ਜਿਹੜਾ ਹੈ ਉਹ ਡਿਸਪੋਜ਼ ਨਹੀਂ ਹੁੰਦਾ, ਉਹ ਨਹੀਂ ਗਲਦਾ। ਇਸ ਕਰਕੇ ਉਹ ਆਪਾਂ ਇਕੱਲੇ ਆਪਣੇ ਨਹੀਂ, ਕਈ ਕਈ ਸਦੀਆਂ ਤੱਕ ਦਾ ਜਿਹੜਾ ਆਪਾਂ ਗੰਦਗੀ ਫੈਲਾ ਰਹੇ ਹਾਂ। ਇਸ ਕਰਕੇ ਜਿਹੜਾ ਹੈ ਇੱਦਾਂ ਦੇ ਪਲਾਸਟਿਕ ਦਾ ਪਰਹੇਜ਼ ਕਰੋ। ਬਹੁਤ ਜ਼ਿਆਦਾ ਐਮਰਜੈਂਸੀ ਹੈ, ਸਿੰਗਲ ਯੂਜ਼ ਪਲਾਸਟਿਕ ਦਾ ਤੁਸੀਂ ਇਸਤੇਮਾਲ ਕਰੋ।